Satguru Ravidas Maharaj Ji ਅਪਾਰ ਅਪਾਰ ਕਿਰਪਾ ਕਰਦੇ ਹਨ। ਮਨ ਮੰਦਰ ਵਿੱਚ ਪ੍ਰਭੂ ਪਰਮਾਤਮਾ ਵਸਦਾ ਹੈ। ਕਾਬੇ ਔਰ ਕੈਲਾਸ਼ ਮੈਂ ਜੇ ਕੋ ਢੂੰਡਣ ਜਾ, ਰਵਿਦਾਸ ਪਿਆਰਾ ਰਾਮ ਤੋ ਬੈਠ ਰਹਾ ਮਨ ਮਾਹ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਉਪਦੇਸ਼ ਦਿੰਦੇ ਹਨ ਕਿ ਹੇ ਜੀਵ, ਜਿਸ ਪਰਮਾਤਮਾ ਨੂੰ ਤੂੰ ਕਾਬੇ ਔਰ ਕੈਲਾਸ਼ ਪਰਬਤ ਵਿਖੇ ਲੱਭਣ ਲਈ ਜਾਨਾ ਹੈ, ਉਹ ਪ੍ਰਭੂ ਪਿਆਰਾ ਤੇਰੇ ਮਨ ਰੂਪੀ ਮੰਦਰ ਵਿੱਚ ਮੌਜੂਦ ਹੈ। ਤੂੰ ਉਸ ਦੀ ਖੋਜ ਬਾਹਰ ਭਟਕਣ ਦੇ ਬਜਾਏ ਆਪਣੇ ਅੰਦਰ ਹੀ ਕਰ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੀਵ ਉਸ ਪਰਮਾਤਮਾ ਨੂੰ ਬਾਹਰ ਲੱਭਦਾ ਫਿਰਦਾ ਹੈ, ਦਰ ਦਰ ਭਟਕਦਾ ਫਿਰਦਾ ਹੈ। ਆਪਾਂ ਕਈ ਵਾਰ ਦੇਖਦੇ ਕੋਈ ਰਸਤੇ 'ਚ ਦੀਵਾ ਜਗਾ ਜਾਵੇ ਤਾਂ ਲੋਕ ਉਸ ਨੂੰ ਵੀ ਮੱਥਾ ਟੇਕਣ ਲੱਗ ਪੈਂਦੇ ਹਨ। ਕਿਤੇ ਦਰਖਤ ਦੇ ਅੱਗੇ ਕੋਈ ਧੂਪ ਦਿਖਾ ਦੇਵੇ, ਉਸ ਨੂੰ ਵੀ ਲੋਕ ਮੱਥਾ ਟੇਕਣ ਲੱਗ ਪੈਂਦੇ। ਕਿਸੇ ਦਰਖਤ ਦੇ ਨਾਲ ਮੌਲੀ ਦਾ ਧਾਗਾ ਬੰਨ੍ਹ ਦੇਵੇ ਕੋਈ, ਲੋਕ ਉਸ ਨੂੰ ਵੀ ਮੱਥਾ ਟੇਕਣ ਲੱਗ ਪੈਂਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਹੇ ਭਾਈ, ਉਹ ਪਰਮਾਤਮਾ ਕਿਤੇ ਬਾਹਰ ਨਹੀਂ ਹੈ ਕਿ ਉਹਨੂੰ ਬਾਹਰ ਲੱਭਣਾ ਹੈ। ਉਹ ਤਾਂ ਮਨ ਮੰਦਰ ਵਿੱਚ ਪ੍ਰਭੂ ਮੌਜੂਦ ਹੈ, ਉਹ ਤੇਰੇ ਅੰਦਰ ਵਸਦਾ ਹੈ, ਪਰ ਤੂੰ ਉਹਨੂੰ ਲੱਭਦਾ ਬਾਹਰ ਹੈ। ਬਾਹਰ ਖੋਜਤ ਕਾ ਫਿਰੇ, ਘਟ ਭੀਤਰ ਹੀ ਖੋਜ। ਰਵਿਦਾਸ ਉਨਮਨ ਸਾਧ ਕਰ, ਦੇਖੋ ਪਿਆ ਕੋ ਔਜ। ਸਤਿਗੁਰੂ ਜੀ ਫਰਮਾਉਂਦੇ ਕਿ ਹੇ ਜੀਵ, ਤੂੰ ਪ੍ਰਭੂ ਨੂੰ ਬਾਹਰ ਕਿਉਂ ਖੋਜਦਾ ਫਿਰਦਾ ਹੈ? ਉਹਨੂੰ ਕਿਉਂ ਬਾਹਰ ਲੱਭਦਾ ਫਿਰਦਾ ਹੈ? ਭਾਵ ਕਿ ਜੇ ਸਾਡੀ ਚੀਜ਼ ਕੋਈ ਘਰ ਦੇ ਵਿੱਚ ਗਵਾਚੀ ਹੈ, ਘਰ ਦੇ ਵਿੱਚ ਹਨੇਰਾ ਹੋ ਜਾਵੇ ਤਾਂ ਚੀਜ਼ ਬਾਹਰ ਨਹੀਂ ਲੱਭਣ ਤੁਰ ਪੈਂਦੀ ਕਿ ਬਾਹਰ ਚੀਜ਼ ਬਾਹਰ ਪਈ ਹੈ। ਭਾਵ ਕਿ ਬਾਹਰ ਰੌਸ਼ਨੀ ਤਾਂ ਆਪਾਂ ਉੱਥੇ ਨਹੀਂ ਲੱਭਣ ਤੁਰ ਪੈਂਦੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਉਹ ਪਰਮਾਤਮਾ ਤੇਰੇ ਹਿਰਦੇ ਦੇ ਅੰਦਰ ਮੌਜੂਦ ਹੈ। ਉਹ ਤਾਂ ਮਨ ਰੂਪੀ ਮੰਦਰ, ਕਿ ਜਿਹੜਾ ਸਾਡਾ ਮਨ ਹੈ, ਜਿਹੜਾ ਸਾਡਾ ਸਰੀਰ ਹੈ, ਕਹਿੰਦੇ ਇਹਦੇ ਵਿੱਚ ਹੀ ਮੌਜੂਦ ਹੈ। ਇਸ ਲਈ ਉਸ ਪ੍ਰਭੂ ਦੀ ਤੂੰ ਆਪਣੇ ਅੰਦਰ ਹੀ ਖੋਜ ਕਰ ਕਿ ਜਿਸ ਸਮੇਂ ਧਿਆਨ ਲਗਾਵੇਂਗਾ, ਸਮਾਧੀ ਲਗਾ ਕੇ ਉਸ ਪ੍ਰਭੂ ਦੀ ਖੋਜ ਕਰੇਗਾ ਤਾਂ ਤੂੰ ਤੁਰਿਆ ਅਵਸਥਾ ਵਿੱਚ ਪਹੁੰਚ ਕੇ ਉਸ ਪ੍ਰਭੂ ਦੇ ਪ੍ਰਕਾਸ਼ ਦਾ ਦਰਸ਼ਨ ਕਰ ਲਵੇਂਗਾ। ਸਮਾਧੀ ਲਗਾਉਣ ਦਾ ਭਾਵ ਇਹ ਨਹੀਂ ਕਿ ਤੁਸੀਂ ਅੱਖਾਂ ਮੀਟ ਕੇ ਚੌਂਕੜੀ ਮਾਰ ਕੇ ਬੈਠ ਗਏ ਤਾਂ ਉਹੀ ਸਮਾਧੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਤੁਰਿਆ ਫਿਰਿਆ, ਕਿ ਤੁਰਦੇ ਫਿਰਦੇ ਉੱਠਦੇ ਬਹਿੰਦੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਨੀ ਹੈ। ਤੇ ਜਦੋਂ ਅਸੀਂ ਇਸ ਭਾਈ ਉਹਦਾ ਸਿਮਰਨ ਕਰਾਂਗੇ ਤਾਂ ਉਹ ਪ੍ਰਕਾਸ਼ ਪ੍ਰਭੂ ਪਰਮਾਤਮਾ ਦਾ ਅਸੀਂ ਉਸਦੇ ਦਰਸ਼ਨ ਆਪਣੇ ਅੰਦਰੋਂ ਹੀ ਕਰ ਲਵਾਂਗੇ। ਬਨ ਖੋਜੇ ਪੀਆ ਨਾ ਮਿਲੈ, ਬਨ ਮੇ ਪ੍ਰੀਤਮ ਨਾਹੀ, ਰਵਿਦਾਸ ਪੀਹੈ ਬਸ ਰਹਿਓ, ਮਾਨਵ ਪ੍ਰੇਮੇ ਮਾਹੇ। ਹੁਣ ਜੀਵ ਜੰਗਲਾਂ ਦੇ ਵਿੱਚ ਜਾਂਦਾ ਹੈ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਆਪਾਂ ਦੇਖਦੇ ਆਮ ਕਿ ਜੋ ਲੋਕ ਦਿਖਾਵਾ ਕੀਤਾ ਜਾਂਦਾ ਹੈ ਉਸੇ ਦੇ ਅਨੁਸਾਰ ਅਸੀਂ ਵੀ ਚੱਲਣ ਲੱਗ ਪੈਂਦੇ ਹਾਂ। ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਗਲਤ ਨੂੰ ਗਲਤ ਕਿਹਾ ਹੈ ਕਿ ਜੇ ਕੋਈ ਢੋਂਗ ਕਰਦਾ ਹੈ, ਪਖੰਡ ਕਰਦਾ ਹੈ ਤਾਂ ਉਸ ਨੂੰ ਗਲਤ ਕਿਹਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਹੇ ਭਾਈ, ਉਹ ਪਰਮਾਤਮਾ ਕਿਤੇ ਬਾਹਰ ਲੱਭਣ ਦੇ ਨਾਲ ਨਹੀਂ ਮਿਲਣਾ, ਕਿ ਜੰਗਲਾਂ ਦੇ ਵਿੱਚ ਲੱਭਣ ਦੇ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਉਹ ਪਰਮਾਤਮਾ ਜੰਗਲ ਦੇ ਵਿੱਚੋਂ ਮਿਲਦਾ ਹੀ ਨਹੀਂ ਹੈ। ਉਹ ਪ੍ਰਭੂ ਹਰ ਜੀਵ ਦੇ ਵਿੱਚ ਵਸ ਰਿਹਾ ਹੈ। ਇਸ ਲਈ ਜੀਵਾਂ ਨਾਲ ਪ੍ਰੇਮ ਕਰਨ ਨਾਲ ਹੀ ਉਸ ਦੀ ਪ੍ਰਾਪਤੀ ਹੁੰਦੀ ਹੈ।
ਕਿਉਂਕਿ ਗੱਲ ਤਾਂ ਅਸੀਂ ਪਰਮਾਤਮਾ ਦੀ ਕਰਦੇ ਹਾਂ, ਪਰ ਜਾਤ ਪਾਤ ਊਚ ਨੀਚ ਦੀ ਪਹਿਲ ਦੇ ਆਧਾਰ ਤੇ ਗੱਲ ਕਰਨ ਲੱਗ ਪੈਂਦੇ ਹਾਂ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਭਾਈ ਜਾਤ ਪਾਤ ਊਚ ਨੀਚ ਛੱਡ ਕੇ ਉਸ ਪ੍ਰਭੂ ਦੇ ਨਾਲ ਪ੍ਰੇਮ ਕਰਕੇ ਹੀ ਤੁਸੀਂ ਸਭ ਜੀਵਾਂ ਨੂੰ ਪ੍ਰੇਮ ਕਰਨ ਦਾ ਯਤਨ ਕਰ ਸਕਦੇ ਹੋ ਜਾਂ ਕਰ ਸਕਦੇ ਹੋ, ਫੇਰ ਹੀ ਉਸ ਪ੍ਰਭੂ ਦੀ ਪ੍ਰਾਪਤੀ ਹੋ ਸਕਦੀ ਹੈ। ਨਹੀਂ ਤਾਂ ਬਨ ਖੋਜੇ ਪੀਆ ਨਾ ਮਿਲੇ, ਭਾਵ ਕਿ ਜੰਗਲ ਖੋਜਣ ਦੇ ਨਾਲ ਉਹ ਪਰਮਾਤਮਾ ਮਿਲਦਾ ਨਹੀਂ ਹੈ। ਬਨ ਖੋਜਨ ਕਾ ਜਾਇ ਰੇ ਰਾਮ ਅਲੋਪਾ ਨਾਹੀ। ਸਰਬ ਵਿਆਪੀ ਰਾਮ ਤੋ ਰਵਿਦਾਸ ਸਭਨ ਕੇ ਮਾਹੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਹੇ ਜੀਵ, ਜੰਗਲ ਵਿੱਚ ਪ੍ਰਭੂ ਨੂੰ ਲੱਭਣ ਲਈ ਕਿਉਂ ਜਾਂਦੇ ਹੋ? ਆਪਣਾ ਘਰ-ਬਾਰ ਛੱਡ ਦਿੱਤਾ, ਆਪਣਾ ਪਰਿਵਾਰ ਛੱਡ ਦਿੱਤਾ, ਤੇ ਜੰਗਲ ਦੇ ਵਿੱਚ ਕੀ ਲੋੜ ਪੈਂਦੀ ਹੈ ਸਾਨੂੰ? ਕਹਿੰਦੇ ਆਪਣੇ ਆਪ ਨੂੰ ਬਰਸਾਤ ਤੋਂ ਬਚਾਉਣ ਵਾਸਤੇ, ਧੁੱਪ ਤੋਂ ਬਚਾਉਣ ਵਾਸਤੇ ਛੱਤ ਦੀ ਲੋੜ ਪੈਂਦੀ ਹੈ, ਠੰਡ ਤੋਂ ਬਚਣ ਵਾਸਤੇ ਕੱਪੜੇ ਦੀ ਲੋੜ ਪੈਂਦੀ ਹੈ, ਜਿਊਣ ਵਾਸਤੇ ਖਾਣੇ ਦੀ ਭਾਵ ਰੋਟੀ ਦੀ ਜ਼ਰੂਰਤ ਪੈਂਦੀ ਹੈ। ਤੇ ਫਿਰ ਛੱਡਿਆ ਕੀ? ਰੋਟੀ ਜੰਗਲ ਦੇ ਵਿੱਚ ਵੀ ਲੋੜ ਪੈਣੀ, ਕੱਪੜੇ ਦੀ ਲੋੜ ਪੈਣੀ, ਕਮਰੇ ਦੀ ਭਾਵ ਮਕਾਨ ਦੀ ਲੋੜ ਪੈਣੀ, ਤੇ ਫਿਰ ਛੱਡਿਆ ਕੀ? ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਭਾਈ, ਜੰਗਲ ਵਿੱਚ ਉਸ ਨੂੰ ਲੱਭਣ ਕਿਉਂ ਜਾਂਦੇ ਹੋ? ਉਹ ਪਰਮਾਤਮਾ ਕਿਤੇ ਗਵਾਚਾ ਨਹੀਂ ਹੈ। ਉਹ ਪ੍ਰਭੂ ਕੇਵਲ ਜੰਗਲ ਵਿੱਚ ਹੀ ਅਲੋਪ ਨਹੀਂ ਹੋਇਆ ਹੈ। ਪ੍ਰਭੂ ਸਰਬ ਵਿਆਪਕ ਹੈ, ਉਹ ਤਾਂ ਘਟ ਘਟ ਦੇ ਵਿੱਚ ਵਿਰਾਜਮਾਨ ਹੈ। ਕਿ ਉਹ ਜਿਹੜਾ ਪਰਮਾਤਮਾ ਹੈ, ਰਾਮ ਹੈ, ਉਹ ਘਟ ਘਟ ਦੇ ਵਿੱਚ ਵਿਰਾਜਮਾਨ ਹੈ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਿਸ ਰਾਮ ਦੀ ਮੈਂ ਗੱਲ ਕਰਦਾ ਹਾਂ, ਉਹ ਅਯੋਧਿਆ ਦਾ ਰਾਜਾ ਰਾਮ ਨਹੀਂ ਹੈ। ਰਵਿਦਾਸ ਹਮਾਰੇ ਰਾਮ ਜੀ ਦਸ਼ਰਥ ਕਰ ਸੁਤ ਨਾਹੀ, ਰਾਮ ਹਮ ਮੇ ਰਮ ਰਹਿਓ ਵਿਸਵ ਕੁਟੁੰਬੇ ਮਾਹੇ। ਸਤਿਗੁਰ ਜੀ ਉਚਾਰਨ ਕਰਦੇ, ਜਿਸ ਰਾਮ ਦਾ ਮੈਂ ਨਾਮ ਜਪਦਾ ਹਾਂ, ਉਹ ਦਸ਼ਰਥ ਦਾ ਪੁੱਤਰ ਰਾਮ ਨਹੀਂ ਹੈ। ਮੇਰਾ ਰਾਮ ਤਾਂ ਸਰਬ ਵਿਆਪਕ ਹੈ। ਐਸਾ ਰਾਮ ਮੇਰੇ ਹਿਰਦੇ ਅਤੇ ਸੰਸਾਰ ਰੂਪੀ ਪਰਿਵਾਰ ਵਿੱਚ ਸਮਾਇਆ ਹੋਇਆ ਹੈ। ਉਹ ਮੇਰਾ ਰਾਜਾ ਰਾਮ ਇੱਕ ਸ਼ਹਿਰ ਦਾ ਰਾਜਾ ਨਹੀਂ ਹੈ, ਇੱਕ ਸਟੇਟ ਦਾ ਰਾਜਾ ਨਹੀਂ ਹੈ, ਉਹ ਤਾਂ ਪੂਰੇ ਵਿਸ਼ਵ ਦਾ ਰਾਜਾ ਹੈ। ਮੈਂ ਉਸ ਰਾਮ ਦੀ ਪੂਜਾ ਕਰਦਾ ਹਾਂ।
ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ, ਰਾਗੋ ਕ੍ਰਿਸ਼ਨ ਕਰੀਮ ਹਰ ਰਾਮ ਰਹੀਮ ਖੁਦਾਏ, ਰਵਿਦਾਸ ਮੋਰੇ ਮਨ ਬਸੇ ਕਾ ਖੋ ਜੋ ਬਨ ਜਾਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਉਸ ਪ੍ਰਭੂ ਨੂੰ ਜਿਹੜੇ ਮਰਜ਼ੀ ਨਾਮ ਦੇ ਨਾਲ ਪੁਕਾਰਿਆ ਜਾ ਸਕਦਾ ਹੈ। ਉਹਨੂੰ ਰਾਮ ਕਹਿ ਲਓ, ਉਹਨੂੰ ਰਾਘਵ ਕਹਿ ਲਓ, ਕਰੀਮ ਕਹਿ ਲਓ, ਰਹੀਮ ਕਹਿ ਲਓ, ਕ੍ਰਿਸ਼ਨ ਕਹਿ ਲਓ, ਖੁਦਾ ਕਹਿ ਲਓ, ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ। ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਹੀ ਇੱਕ ਅਨੇਕਾਂ ਨਾਵਾਂ ਦੇ ਨਾਲ ਉਸ ਪ੍ਰਭੂ ਪਰਮਾਤਮਾ ਨੂੰ ਸੰਬੋਧਨ ਕਰਦੇ ਹਨ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਮਾਧੋ ਕਿਆ ਹੈ? ਮੁਕੰਦ ਮੁਕੰਦ ਜਪੋ ਸੰਸਾਰ, ਮੁਕੰਦ ਕਿਆ ਹੈ? ਐਸੀ ਲਾਲ ਤੁਝ ਬਿਨ ਕੌਣ ਕਰੇ, ਲਾਲ ਕਿਆ ਹੈ? ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ, ਗੁਸਈਆਂ ਕਿਆ ਹੈ? ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੇ, ਗੋਬਿੰਦ ਕਿਆ ਹੈ? ਅਨੇਕਾਂ ਨਾਵਾਂ ਦੇ ਨਾਲ ਉਸ ਪਰਮਾਤਮਾ ਨੂੰ ਸੰਬੋਧਨ ਕੀਤਾ ਹੈ। ਉਹ ਇੱਕ ਦੇ ਨਹੀਂ ਕਿ ਇੱਕ ਹੀ ਨਾਮ ਲਿਆ ਹੈ। ਸਰਬ ਵਿਆਪੀ ਪ੍ਰਭੂ ਮੇਰੇ ਅੰਦਰ ਮਨ ਮੰਦਰ ਵਿੱਚ ਵਸਦਾ ਹੈ। ਪ੍ਰਭੂ ਨੂੰ ਜੰਗਲਾਂ ਵਿੱਚ ਜਾ ਕੇ ਖੋਜਣ ਦੀ ਲੋੜ ਨਹੀਂ ਹੈ। ਉਸ ਪਰਮਾਤਮਾ ਦੀ ਖੋਜ ਆਪਣੇ ਅੰਦਰੋਂ ਹੀ ਕੀਤੀ ਹੈ ਕਿ ਉਹ ਪਰਮਾਤਮਾ ਕਿਤੇ ਬਾਹਰ ਨਹੀਂ ਹੈ। ਰਵਿਦਾਸ ਜਗਤ ਮੈਂ ਰਾਮ ਸਮ ਕੋ ਨਹੀਂ ਉਦਾਰ, ਗਨੀ ਗਰੀਬ ਨਿਵਾਜ ਪ੍ਰਭ ਦੀਨਨ ਕੇ ਰਖਵਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਪ੍ਰਭੂ ਪਰਮਾਤਮਾ ਦੇ ਮਹਿਮਾ ਗਾਉਂਦੇ ਫਰਮਾਉਂਦੇ ਹਨ ਕਿ ਮੇਰੇ ਪ੍ਰਭੂ ਪਰਮਾਤਮਾ ਦੇ ਸਮਾਨ ਸਭ ਦਾ ਭਲਾ ਮੰਗਣ ਵਾਲਾ, ਸੰਸਾਰ ਵਿੱਚ ਉਧਾਰ ਕਰਨ ਵਾਲਾ ਕੋਈ ਹੋਰ ਦੂਸਰਾ ਨਹੀਂ ਹੈ। ਉਹ ਬੜਾ ਕਿਰਪਾਲੂ ਅਤੇ ਧਨੀ ਹੈ, ਗਰੀਬਾਂ ਨੂੰ ਨਿਵਾਜਣ ਵਾਲਾ ਅਤੇ ਰੱਖਿਅਕ ਹੈ। ਭਾਵ ਕਿ ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ, ਕਿ ਉਹ ਗਰੀਬਾਂ ਨੂੰ ਨਿਵਾਜਣ ਵਾਲਾ, ਕਿ ਉਹ ਗਰੀਬਾਂ ਦੇ ਸਿਰ ਤੇ ਵੀ ਛਤਰ ਚਲਾ ਦਿੰਦਾ ਹੈ। ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਕਿ ਉਹ ਨੀਚਾਂ ਤੋਂ ਊਚ ਕਰ ਦਿੰਦਾ ਹੈ। ਜਿਹੜੇ ਲੋਕ ਨੀਚ ਨੀਚ ਕਰਕੇ ਮਿਹਣੇ ਮਾਰਦੇ ਆ, ਉਹੀ ਲੋਕ ਡੰਡਵਤ ਹੋ ਕੇ ਨਮਸਕਾਰ ਪਏ ਕਰਦੇ ਹਨ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਸਿਮਰਨ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।